ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਜੀ ਵੀ ਦਰਸ਼ਕ ਵੀਰੋ, ਕਰੋ ਚੈੱਕ ਮੇਰਾ ਵੀਰ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਦੋ ਹਜ਼ਾਰ ਪੱਚੀ ਸੀਜ਼ਨ ਦੇ, ਇਸ ਵਾਲੇ ਸੀਜ਼ਨ ਦੇ ਮੇਰਾ ਭਰਾ ਉੱਡੇ ਹੋਏ ਜਾਨਵਰ ਆ, ਠੀਕ ਹੈ ਜੀ। ਗਿਰੀਆਂ ਗੁਰੀਆਂ ਮੇਰਾ ਭਰਾ ਕਬੂਤਰਾਂ ਦੀਆਂ ਖਾਧੀਆਂ ਹੋਈਆਂ, ਉਡਾਉਣ ਵਾਸਤੇ ਬਹੁਤ ਵਧੀਆ ਚੀਜ਼ ਆ। ਫਿਲਹਾਲ ਦੀ ਘੜੀ ਮੇਰਾ ਭਰਾ ਜੋੜਿਆਂ ਦੇ ਵਿੱਚ ਲਾ ਦਿੱਤੇ ਗਏ ਨੇ ਕਬੂਤਰ ਇਹ, ਠੀਕ ਹੈ ਜੀ। ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟੀ ਵਾਲਾ ਜੋੜਾ। ਉਹੀ ਭਰਾ ਕੰਟੈਕਟ ਕਰੇ ਜਿਹੜੇ ਬੰਦੇ ਨੂੰ ਜਾਇਜ਼ ਰੇਟ ਦੇ ਵਿੱਚ ਚੰਗੇ ਕਬੂਤਰ ਚਾਹੀਦੇ ਹੋਣ, ਤੇ ਟਾਈਮ ਪਾਸ ਵਾਲੇ ਬੰਦੇ ਤੇ ਉਹ ਬੰਦੇ ਜਿਹੜੇ ਕਹਿੰਦੇ ਵੀਰੇ ਕਬੂਤਰ ਸਾਡੇ ਘਰ ਪਹੁੰਚਾ ਦਿਓ, ਅਸੀਂ ਤੁਹਾਡੇ ਬੰਦੇ ਨੂੰ ਪੈਸੇ ਫੜਾ ਦਾਂਗੇ, ਉਹ ਬੰਦੇ ਸਾਨੂੰ ਨਾ ਫੋਨ ਲਾਉਣ ਮੇਰਾ ਭਰਾ। ਆ ਚੈੱਕ ਕਰ ਲਓ ਕਬੂਤਰ, ਦੇਖੋ ਜੀ ਹੱਥ 'ਚ ਫੜਿਆ ਤੇ ਪਤੰਦਰ ਕਿਵੇਂ ਲਾਉਂਦਾ ਜ਼ੋਰ। ਵੀਰੇ ਥੋੜ੍ਹਾ ਜਿਹਾ ਅੱਗੇ ਕਰ ਲਓ ਕਬੂਤਰਾਂ ਨੂੰ, ਨਹੀਂ ਨਹੀਂ ਥੋੜ੍ਹਾ ਜਿਹਾ ਨਾ, ਹਾਂ ਬਸ। ਆ ਚੈੱਕ ਕਰ ਲਓ ਮੇਰਾ ਭਰਾ ਆਪਣਾ ਵੱਡਾ ਕਬੂਤਰ ਜੀ, ਪਿਓਰ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਜੀ, ਗੂੜਾ ਲਾਲ ਸਿਰਾ, ਖੱਟੀਆਂ ਅੱਖਾਂ, ਭੂਰੀ ਨੋਕ, ਕੱਦ ਕਾਠ ਬਾਈ ਜੀ ਚੈੱਕ ਕਰ ਲਓ ਕਬੂਤਰ ਦਾ। ਸੀਜ਼ਨ ਦਾ ਮੇਰਾ ਭਰਾ ਉੱਡਿਆ ਹੋਇਆ ਜਾਨਵਰ ਆ, ਠੀਕ ਹੈ ਜੀ। ਤੇ ਆਹ ਸੱਜਣੋ ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ ਆ, ਬਿਲਕੁਲ ਦੁੱਧ ਚਿੱਟੀਆਂ ਅੱਖਾਂ, ਭੂਰੀ ਨੋਕ ਤੇ ਆ ਬਾਈ ਜੀ, ਕੋਈ ਕਲਫ ਨਹੀਂ ਲੱਗੀ, ਕੋਈ ਕੁਛ ਨਹੀਂ, ਜਮਾਂਦਰੂ ਆ ਮੇਰਾ ਭਰਾ। ਆ ਚੈੱਕ ਕਰ ਲਓ, ਠੀਕ ਹੈ ਜੀ। ਲੱਗਿਆ ਲਗਾਇਆ ਜੋੜਾ ਸੱਜਣੋ, ਜੋੜੀ ਦੇ ਬੱਚੇ ਮੇਰਾ ਭਰਾ ਤੁਸੀਂ ਜਿੰਨੇ ਮਰਜ਼ੀ ਉਡਾ ਲਿਓ ਜੀ, ਇਹੋ ਜਿਹਾ ਟੌਪ ਤੇ ਨਾਯਾਬ ਇਹ ਜੋੜਾ ਆ। ਚੈੱਕ ਕਰ ਲਓ ਕੁਆਲਿਟੀ, ਬਾਕੀ ਤੁਹਾਨੂੰ ਛੱਡ ਕੇ ਵਿਖਾਉਣੇ ਪਿੰਜਰੇ ਵਿੱਚ ਆਪਾਂ ਜੋੜਾ। ਵੀਰੋ ਆਹ ਆਪਣੀ ਮਾਦੀ ਦੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ ਜੀ, ਪੈਰ ਦੇ ਵਿੱਚ ਰਿੰਗ ਪਾਈ ਹੋਈ ਆ, ਨਾਮ ਫੋਨ ਨੰਬਰ ਲੱਗਾ ਹੋਇਆ, ਪਿਓਰ ਬਾਬੇ ਗੁਰਦੇਵ ਵਾਲੇ ਕਬੂਤਰਾਂ ਵਿੱਚੋਂ। ਅਗਲੀ ਕਬੂਤਰ ਛੱਡ ਦਿਓ ਵੀਰੇ। ਆਹ ਲਓ ਜੀ, ਆਹ ਸੱਜਣੋ ਆਪਣਾ ਵੱਡਾ ਕਬੂਤਰ ਚੈੱਕ ਕਰ ਲਓ ਜੀ, ਕੁਆਲਿਟੀ ਆਪਣੇ ਕਬੂਤਰ ਦੀ ਪਿਓਰ ਸੱਜਣੋ ਰਾਜਨ ਵਾਲੇ ਕਬੂਤਰਾਂ ਦੇ ਵਿੱਚੋਂ ਗੂੜਾ ਬਦਾਮ ਸਰਾ ਕਬੂਤਰ ਆ, ਠੀਕ ਹੈ ਜੀ। ਕੋਈ ਗੂੜਾ ਲਾਲ ਸਰਾ ਕਹਿ ਦਿੰਦਾ, ਕੋਈ ਬਦਾਮ ਸਰਾ ਕਹਿ ਦਿੰਦਾ। ਚੈੱਕ ਕਰ ਲਓ ਮੇਰਾ ਭਰਾ ਜੋੜੇ ਦੀ ਕੁਆਲਿਟੀ, ਬੱਚੇ ਬਾਜੀ ਜਿੰਨੇ ਮਰਜ਼ੀ ਉਡਾ ਲਿਓ, ਠੀਕ ਹੈ ਜੀ। ਢਾਂਗੀ ਉੱਤੇ ਲੱਗੇ ਹੋਏ ਆ, ਠੀਕ ਹੈ। ਇਸ ਸਾਲ ਦੇ ਉੱਡੇ ਹੋਏ ਜਾਨਵਰ ਡਾਉਣੇ ਉਡਾ ਲਿਓ, ਜੋੜਾਂ 'ਚ ਪਾਉਣੇ ਤੁਸੀਂ ਜੋੜਾਂ 'ਚ ਪਾ ਲਿਓ। ਚੈੱਕ ਕਰ ਲਓ ਕੁਆਲਿਟੀ ਤੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਓ ਕਿਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਜੋੜਾ। ਤੇ ਆਓ ਹੁਣ ਮੈਂ ਤੁਹਾਨੂੰ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤਸੱਲੀ ਬਖਸ਼ ਸ਼ੌਂਕ ਕਰਾਉਣਾ। ਤੇ ਆਪਣੇ ਭਰਾ ਦੀ ਵੀਡੀਓ ਨੂੰ ਤੁਸੀਂ ਲਾਸਟ ਤੱਕ ਵਾਚ ਕਰਿਓ ਤੇ ਦੱਸਿਓ ਮੇਰਾ ਭਰਾ ਕਿੱਦਾਂ ਦਾ ਲੱਗਿਆ ਤੁਹਾਨੂੰ ਇਹ ਜੋੜਾ। ਹਾਂਜੀ ਦਰਸ਼ਕੋ, ਆਹ ਆਪਣਾ ਵੱਡਾ ਕਬੂਤਰ ਦੇਖੋ ਪਤੰਦਰ ਹੱਥ 'ਚ ਆ ਕੇ ਕਿਵੇਂ ਲਾਉਂਦਾ ਆ ਜ਼ੋਰ। ਤੇ ਆਹ ਪਹਿਲਾਂ ਤੁਹਾਨੂੰ ਮੈਂ ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰਾ ਦੇਣਾ, ਚੈੱਕ ਕਰ ਲਓ ਮੇਰਾ ਭਰਾ। ਬਿਲਕੁਲ ਸੱਜਣੋ ਖੱਟੀਆਂ ਅੱਖਾਂ ਦਾ ਆਪਣਾ ਆਹ ਕਬੂਤਰ ਆ, ਕੱਦ ਕਾਠ ਮੇਰਾ ਭਰਾ ਲੈਂਥ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਭਰਾ ਹੁਣ ਤੁਸੀਂ ਪੱਲਾ ਵਿਖਾ ਦਿਓ ਜਾਨਵਰ ਦਾ। ਇਹ ਆ ਲਓ ਜੀ, ਦੇਖੋ ਸੱਜਣੋ ਕਰੋ ਚੈੱਕ ਮੇਰਾ ਭਰਾ ਪੱਲੇ ਦੀ ਕੁਆਲਿਟੀ ਦੇਖੋ ਜੀ, ਕਿੱਡੇ ਵੱਡੇ ਨਿੱਘਰ ਪੱਲੇ ਦਾ ਆਪਣਾ ਇਹ ਕਬੂਤਰ ਆ, ਠੀਕ ਹੈ, ਠੀਕ ਹੈ ਜੀ। ਤੇ ਹੁਣ ਬਾਈ ਆਪਾਂ ਨੂੰ ਅਗਲਾ ਪੱਲਾ ਵਿਖਾਊ, ਅਗਲਾ ਪੱਲਾ ਵਿਖਾ ਦਿਓ ਵੀਰੇ।
ਆ ਲਓ ਜੀ, ਦੇਖੋ ਸੱਜਣੋ, ਟੂਸਿਆਂ ਤੇ ਮੇਰਾ ਭਰਾ ਕਲਫ ਲੱਗੀ, ਚਿੱਟਾ ਸਫੈਦ ਲਾਲ ਸਿਰਾ ਕਬੂਤਰ ਆ ਇਹ। ਤੇ ਹੁਣ ਵੀਰੇ ਪੈਰ ਵਿਖਾ ਦਿਓ ਕਬੂਤਰ ਦੇ। ਜਮਾਂ ਸੱਜਣੋ ਲਾਲ ਸੁਰਖ ਜਾਮਣੀ ਪੈਰਾਂ ਦਾ ਆਪਣਾ ਕਬੂਤਰ, ਬਿਲਕੁਲ ਬੰਦ ਜੋੜਨੇ ਮੇਰਾ ਭਰਾ, ਠੀਕ ਹੈ ਜੀ। ਤੇ ਇੱਕ ਵਾਰੀ ਵੀਰੇ ਫੇਸ ਦੁਬਾਰਾ ਵਿਖਾ ਦਿਓ ਜਾਨਵਰ ਦਾ। ਤੇ ਆ ਲਓ ਜੀ, ਆਹ ਸੱਜਣੋ ਆਪਣਾ ਸੀਗਾ ਮੁਕੰਮਲ ਕਬੂਤਰ। ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ। ਛੱਡ ਦਿਓ ਵੀਰੇ ਕਬੂਤਰ ਅੰਦਰ। ਹੁਣ ਆਪਾਂ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾਉਣਾ ਸੱਜਣੋ, ਠੀਕ ਹੈ ਜੀ। ਬਾਕੀ ਅੰਦਰ ਤੁਸੀਂ ਦੁਬਾਰਾ ਤੋਂ ਚੈੱਕ ਕਰ ਲਓ। ਤਾਂ ਹਾਂਜੀ ਦਰਸ਼ਕ ਵੀਰੋ, ਹਾਂਜੀ ਬਾਈ ਜੀ, ਆਹ ਆਪਣੀ ਕਬੂਤਰੀ ਮੇਰਾ ਵੀਰ ਚੈੱਕ ਕਰ ਲਓ, ਬਾਬੇ ਗੁਰਦੇਵ ਵਾਲੇ ਕਬੂਤਰਾਂ ਦੇ ਵਿੱਚੋਂ। ਕੱਦ ਕਾਠ ਮੇਰਾ ਭਰਾ ਲੈਂਥ ਚੈੱਕ ਕਰ ਲਓ ਜੀ, ਠੀਕ ਹੈ ਜੀ। ਗਲਾ ਬਾਈ ਜੀ ਕਬੂਤਰੀ ਦਾ ਜਮਾਂਦਰੂ ਲਾਲ ਆ, ਠੀਕ ਹੈ ਜੀ। ਤੇ ਮੇਰਾ ਭਰਾ ਵਿੱਚ ਲਾਲ ਇਹਦੇ ਚੋਟਾ, ਤੇ ਆਹ ਅੱਖ ਦੀ ਮੇਰਾ ਵੀਰ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਬਿਲਕੁਲ ਚਿੱਟੀਆਂ ਪਥਰੀਲੀ ਅੱਖਾਂ ਦੀ ਆਪਣੀ ਇਹ ਮਾਦੀ ਆ, ਠੀਕ ਹੈ ਜੀ। ਕੱਦ ਕਾਠ ਬਾਡੀ ਸਟਰਕਚਰ ਬਹੁਤ ਜ਼ਿਆਦਾ ਆਲਾ ਆ ਮਾਦੀ ਦਾ। ਦੇਖੋ ਜੀ, ਹੱਥ ਜਾ ਕੇ ਕਬੂਤਰ ਸਾਰੇ ਜ਼ੋਰ ਲਾਉਂਦੇ ਨੇ। ਤੇ ਵੀਰੇ ਪੱਲਾ ਵਿਖਾ ਦਿਓ ਕਬੂਤਰੀ ਦਾ। ਆ ਲਓ ਜੀ, ਆਹ ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰ ਲਓ। ਦੇਖੋ ਜੀ, ਕਿੱਡੇ ਵੱਡੇ ਨਿੱਘਰ ਪੱਲਿਆਂ ਦੇ ਜਾਨਵਰ ਆ, ਇਸ ਰੰਗ ਦੀ ਤਹਿ ਤੇ ਲੱਗੇ ਹੋਏ ਆ ਜੀ, ਠੀਕ ਹੈ। ਤੇ ਆਹ ਸੱਜਣੋ ਅਗਲਾ ਪੱਲਾ ਆਪਣੀ ਮਾਦੀ ਦਾ ਚੈੱਕ ਕਰ ਲਓ ਮੇਰਾ ਭਰਾ, ਕੁਆਲਿਟੀ ਕਮੈਂਟ ਕਰਕੇ ਮੇਰਾ ਭਰਾ ਲਾਜ਼ਮੀ ਦੱਸਿਓ। ਹੁਣ ਭਰਾ ਪੈਰ ਵਿਖਾਓ। ਇਹ ਆ ਲਓ ਜੀ, ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ ਲਾਈ ਆ, ਨਾਮ ਫੋਨ ਨੰਬਰ ਲੱਗਿਆ ਹੋਇਆ ਜੀ, ਠੀਕ ਹੈ। ਬਿਲਕੁਲ ਸੱਜਣੋ ਕੋਈ ਹੱਡੀ ਨਹੀਂ, ਕੋਈ ਕੁਛ ਨਹੀਂ, ਜਮਾਂ ਥੱਲੋਂ ਗੋਲ ਪਏ ਆ ਕਬੂਤਰ ਇਹ, ਠੀਕ ਹੈ ਜੀ। ਤੇ ਆਹ ਸੀਗੀ ਮੇਰਾ ਭਰਾ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਜੋੜਾ ਤੁਹਾਨੂੰ ਦੁਬਾਰਾ ਤੋਂ ਮੈਂ ਛੱਡ ਕੇ ਵਿਖਾ ਦਿੰਦਾ ਆ।
ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੇ ਮੁਕੰਮਲ ਕਰ ਸਕਦੇ ਹੋ ਸਟੈਂਡਿੰਗ ਪੋਜੀਸ਼ਨ ਚੈੱਕ, ਠੀਕ ਹੈ। ਬਿਲਕੁਲ ਸੱਜਣੋ ਫਿੱਟ ਫਾਟ ਕਬੂਤਰ ਨੇ, ਕੋਈ ਬਿਮਾਰ ਨਹੀਂ, ਕੋਈ ਸ਼ਿਮਾਰ ਨਹੀਂ, ਤੁਹਾਡੇ ਸਾਹਮਣੇ ਮੇਰਾ ਭਰਾ। ਬੇਫਿਕਰ ਹੋ ਕੇ ਮੇਰਾ ਵੀਰ ਖੁੱਡਿਆਂ ਵਿੱਚ ਤੁਸੀਂ ਐਡ ਇਹਨਾਂ ਨੂੰ ਕਰ ਸਕਦੇ ਹੋ, ਠੀਕ ਹੈ ਜੀ। ਤੇ ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਦੇ ਵਿੱਚੋਂ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।